ਅੰਮ੍ਰਿਤਪਾਲ ਸਿੰਘ ਵੀਰ ਜੀ ਨੂੰ ਮਹਿਰੋਂ ਨੂੰ ਕਹਿੰਦਾ ਆ ਕਿ ਤੇਰੀ ਮਾਂ ਮਰ ਗਈ ਸੀ ਤੂੰ ਰੋ ਰਿਹਾ, ਤੇਰੀ ਭੈਣ ਭੱਜ ਗਈ ਸੀ ਤੂੰ ਰੋ ਰਿਹਾ। ਤੇ ਮੈਂ ਹਰਜੀਤੇ ਬੁੱਚੜਾ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਤੇਰੀ ਮਾਂ ਭੱਜ ਗਈ, ਤੇਰੀ ਭੈਣ ਭੱਜ ਗਈ, ਤੇਰੀ ਕੁੜੀ ਭੱਜ ਗਈ ਕਿਸੇ ਦੇ ਨਾਲ।
ਉਦੋਂ ਕਿਤੇ ਇਹਦੀ ਮਾਂ ਮਰ ਗਈ ਤੀ, ਉਦੋਂ ਕਿਆ ਹੋਇਆ ਤਾਂ, ਉਦੋਂ ਕਿਆ ਹੋਇਆ ਤਾਂ ਇਹਦੀ ਭੈਣ ਭੱਜ ਗਈ ਤੀ।
ਕੁੜੀ ਭੱਜੀ ਆ ਤੇਰੀ, ਤੂੰ ਤੂੰ ਪੰਜ ਸਾਲ ਤੋਂ ਲੱਭ ਰਿਹਾ ਕੁੜੀ ਆਪਣੀ ਨੂੰ ਜਾ ਕੇ, ਤੈਨੂੰ ਕੁੜੀ ਤੇਰੀ ਲੱਭ ਨਹੀਂ ਰਹੀ। ਤੇ ਜੇ ਉਹਦੀ ਬੜੀ ਏਡੀ ਕਮਲ ਦੀ ਪੋਸਟ ਸੀ ਤਗੜੀ, ਤਾਂ ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ ਦੇ ਹੁਣ। ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ, ਆਪਣੀ ਭੈਣ ਨੂੰ ਖਿਲਾਰ, ਉਹ ਨਗੇਜ ਦਿਖਾਉਣ, ਆਪਣਾ ਮਨੋਰੰਜਨ ਕਰਨ ਸਾਰਿਆਂ ਨਾਲ। ਇਹਨੇ ਜਦੋਂ ਇਹਨੇ ਮੇਰੇ ਤੇ ਵਾਰ ਕੀਤਾ, ਇਹਨੂੰ ਕਿੰਨੇ ਇਜਾਜ਼ਤ ਦਿੱਤੀ ਸੀ ਵੀ ਤੂੰ ਕਹਿੰਦਾ ਵੀ ਕਿਰਪਾਨ ਮੈਂ ਪਾਉਣੀ ਜਾਣਦਾ, ਮੈਂ ਚਲਾਉਣੀ ਵੀ ਜਾਣਦਾ, ਤੇ ਮੈਂ ਚਲਾਉਣੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ ਹੈ। ਉਦੋਂ ਮੈਂ ਕਿਸੇ ਦੀ ਧੀ ਨਹੀਂ ਸੀ। ਉਹਨੂੰ ਇਹ ਪੁੱਛੋ ਵੀ ਬਲਾਤਕਾਰ ਕਰਨਾ ਤੂੰ ਕਿ ਤੂੰ ਰਾਖੀ ਕਰਨ ਵਾਲਾ ਵਾ? ਇਹ ਤੇ ਬਲਾਤਕਾਰ ਹੀ ਆ। ਇਹਨੇ ਪੰਜਾਂ ਛਿਆਂ ਜਣਾਂ ਨੀ ਲੇਡੀ ਨਾਲ ਬਲਾਤਕਾਰ ਕੀਤਾ, ਇਹ ਕਿਹੜੇ ਮੂੰਹ ਨਾਲ ਕਹਿੰਦਾ? ਇਹਦਾ ਤਾਂ ਬੂਥੇ ਤੇ ਮਾਰ ਮਾਰ ਚਪੇੜਾਂ ਬੂਥਾ ਤੋੜਨਾ, ਇਹਦਾ ਤਾਂ ਮੂੰਹ 'ਚ ਗੰਦ ਧੁੰਨਣ ਵਾਲਾ ਇਹਦੇ। ਕਿੰਨੇ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਐਦਾਂ ਕਰੇ? ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਉਹ ਦੁਸ਼ਟਾ ਗੁਰੂ ਨੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ? ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ ਰਸੂਲਪੁਰ। ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੋਤਿਆਂ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ, ਜਨਤ ਕਰ ਕਿ ਵੀ ਮੈਂ ਆ ਵੇਖੋ ਜੀ, ਮੈਂ ਤਾਂ ਬਿਲਕੁਲ ਫ੍ਰੀ ਹੋ ਗਿਆ ਜੀ, ਮੈਂ ਤਾਂ ਕੋਈ। ਜੇ ਤੂੰ ਫ੍ਰੀ ਆ ਤਾਂ ਫਿਰ ਤੂੰ ਆਉਂਦਾ ਕਿਉਂ ਨਹੀਂ ਆ? ਮੈਂ ਪੰਜਾਬ ਦੀ ਧੀ ਆ, ਉੱਨੀ ਸੌ ਚੁਰਾਸੀ ਦਾ ਮੇਰਾ ਜਨਮ, ਸ੍ਰੀ ਦਰਬਾਰ ਸਾਹਿਬ ਧਰਤੀ, ਅੰਮ੍ਰਿਤਸਰ ਦੀ ਧਰਤੀ ਤੇ, ਅਣਖ ਗੁਰੂਆਂ ਪੀਰਾਂ ਦੀ ਧਰਤੀ ਤੇ ਮੇਰਾ ਜਨਮ ਹੋਇਆ। ਮੈਂ ਕੌਰ ਆ ਜਿਹਦੇ ਨਾਲ ਤੂੰ ਪੰਗਾ ਲਿਆ। ਜੇ ਅੰਮ੍ਰਿਤਪਾਲ ਭਰਾ ਸਾਡਾ ਸ਼ੇਰ ਆ, ਉਹਨੇ ਸ਼ੇਰਨੀ ਦਾ ਦੁੱਧ ਪੀਤਾ, ਉਹਨੂੰ ਕਹਿੰਦੇ ਅੰਮ੍ਰਿਤ ਦੀ ਪੌਲ ਛਕੀ ਆ।
ਕਮਲ ਕੌਰ ਨਾਂ ਦੀ ਕੁੜੀ ਦਾ ਕਤਲ ਹੁੰਦਾ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਵਾਲ ਕਰਦੇ ਨੇ। ਸਵਾਲ ਕੌਣ ਕਰ ਰਿਹਾ ਹੈ? ਹਰਜੀਤ ਸਿੰਘ ਰਸੂਲਪੁਰ, ਜਿਹਨੂੰ ਬਾਬਾ ਹਰਜੀਤ ਸਿੰਘ